ਅੱਜ ਸ਼੍ਰੀ ਬਾਬਾ ਬੁੱਢਾ ਸਾਹਿਬ ਜੀ ਤੋਂ ਨਤਮਸਤਕ ਹੋ ਕੇ ਨਵੇਂ ਸਾਲ ਤੇ ਅਰਦਾਸ ਕਰਕੇ ਉੱਥੋਂ ਆਏ ਸੀਗੇ ਕਿ ਪਰਮਾਤਮਾ ਸਰਬੱਤ ਦਾ ਭਲਾ ਕਰੇ, ਆਉਣ ਵਾਲਾ ਸਾਲ ਸਭ ਨੂੰ ਖੁਸ਼ੀਆਂ ਲਿਆਵੇ। ਪਰ ਆਉਣ ਲੱਗੇ ਰਸਤੇ ਦੇ ਵਿੱਚ ਗੱਗੂ ਬੂਆ ਦੇ ਕੋਲ ਇੱਕ ਸੇਮ ਨਾਲੇ ਦੇ ਕੋਲ ਅਚਾਨਕ ਚੱਲਦੀ ਗੱਡੀ ਹਾਦਸਾਗ੍ਰਸਤ ਹੋ ਕੇ ਸੇਮ ਨਾਲੇ ਵਿੱਚ ਚਲੇ ਗਈ ਔਰ ਸਵਾਰੀਆਂ ਤਾਂ ਬਚ ਗਈਆਂ, ਪਰ ਗੱਡੀ ਦਾ ਕਾਫੀ ਨੁਕਸਾਨ ਹੋਇਆ ਔਰ ਲੋਕਾਂ, ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ, ਰਾਹਗੀਰਾਂ ਨੇ ਅ, ਉਹਨਾਂ ਨੂੰ ਵਿੱਚੋਂ ਬਾਹਰ ਕੱਢਿਆ ਔਰ ਉਸ ਤੋਂ ਬਾਅਦ ਜਿਹੜੀ ਗੱਡੀ ਸੀ ਉਹ ਵਿੱਚੋਂ ਬਾਹਰ ਆਣੀ ਮੁਸ਼ਕਲ ਸੀ ਔਰ ਟਰੈਕਟਰ ਮੰਗਾ ਕੇ ਅ, ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਸ ਤਰ੍ਹਾਂ ਨਹੀਂ ਬਾਹਰ ਆ ਸਕੀ। ਫਿਰ ਜੋ ਪਰਮਾਤਮਾ ਨੂੰ ਆਪਣੀ ਅ, ਇਨਸਾਨੀਅਤ ਦੇ ਤੌਰ ਤੇ ਆਪਣਾ ਫਰਜ਼ ਨਿਭਾਉਂਦੇ ਹੋਏ ਆਪਣੀ ਗੱਡੀ ਦੇ ਨਾਲ ਮੇਰੇ ਸਾਥੀਆਂ ਨੇ ਨਾਲ ਟੋ ਕਰਕੇ ਉਹਨੂੰ ਅਸੀਂ ਬਾਹਰ ਕੱਢਿਆ ਔਰ ਇਲਾਕੇ ਦੇ ਲੋਕਾਂ ਨੇ, ਉਹਨਾਂ ਨੇ, ਪਰਿਵਾਰ ਨੇ ਸਾਡਾ ਧੰਨਵਾਦ ਕੀਤਾ ਕਿ ਅਸੀਂ ਮੌਕੇ ਤੇ ਉਹਨਾਂ ਦੀ ਮਦਦ ਆਏ ਕੀਤੀ ਹੈ। ਤੇ ਮੈਂ ਬੇਨਤੀ ਵੀ ਕਰਦਾ ਕਿ ਰਸਤੇ 'ਚ ਇੱਦਾਂ ਬਹੁਤ ਸਾਰੇ ਹਾਦਸੇ ਹੁੰਦੇ ਆ ਧੁੰਦ ਕਰਕੇ ਵੀ। ਜਿਹੜੇ ਵੀ ਲੋਕ ਰਸਤੇ 'ਚ ਜਾਂਦੇ ਆ, ਆਪਣਾ ਫਰਜ਼ ਨਿਭਾਉਂਦੇ ਹੋਏ ਅਗਰ ਤੁਸੀਂ ਉਸ ਪਰਿਵਾਰ ਦੀ ਮਦਦ ਕਰ ਦੋਗੇ ਤਾਂ ਬਹੁਤ ਸਾਰੀ ਜ਼ਿੰਦਗੀਆਂ ਬਚ ਸਕਦੀਆਂ। ਇਸ ਕਰਕੇ ਮੇਰੀ ਅਪੀਲ ਹੈ ਕਿ ਰਾਹ ਜਾਂਦੇ ਲੋਕ ਜਿੱਥੇ ਹਾਦਸਾਗ੍ਰਸਤ ਹੋਏ ਹੁੰਦੇ ਆ, ਉਹਨਾਂ ਦੀ ਮਦਦ ਕਰਨ ਵਾਸਤੇ ਜ਼ਰੂਰ ਅੱਗੇ ਆਇਆ ਕਰੋ। ਆਪਣਾ ਇਨਸਾਨੀ ਤੌਰ ਤੇ ਫਰਜ਼ ਹੈ ਔਰ ਆਪਣਾ ਅ, ਸਮਾਜ ਪ੍ਰਤੀ ਵੀ ਸ- ਫਰਜ਼ ਬਣਦਾ ਕਿ ਅਸੀਂ ਆਪਣੇ ਲੋਕਾਂ ਦੀ ਜਾਨ ਦੀ ਰੱਖਿਆ ਕਰ ਸਕੀਏ। ਬਹੁਤ ਬਹੁਤ ਧੰਨਵਾਦ।